ਇਸ ਵੀਡੀਓ ਵਿੱਚ ਫੈਜ਼ਲ ਜੱਟ ਬਾਰੇ ਦੱਸੀ ਕੱਲੀ-ਕੱਲੀ ਗੱਲ ਸੋਸ਼ਲ ਮੀਡੀਆ ਦੇ ਵੱਖਰੇ-ਵੱਖਰੇ ਪਲੇਟਫਾਰਮਾਂ ਤੋਂ ਲਈ ਗਈ ਹੈ ਅਤੇ ਜ਼ਰੂਰੀ ਨਹੀਂ ਕਿ ਇਹ ਬਿਲਕੁਲ ਸਹੀ ਹੋਵੇ। ਜੇ ਮੈਂ ਨੱਸਿਆ ਤਾਂ ਮੈਨੂੰ ਜੱਟ ਨਾ ਆਖਿਓ, ਇਹ ਆਵਾਜ਼ ਤੇ ਡਾਇਲੌਗ ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੀਆਂ ਰੀਲਾਂ ਤੇ ਚਲਾਈ ਜਾ ਰਹੀ ਹੈ। ਇਹ ਆਵਾਜ਼ ਹੈ ਗੁਜਰਾਤ ਦੇ ਰਹਿਣ ਵਾਲੇ ਫੈਜ਼ਲ ਜੱਟ ਦੀ, ਜਿਸ ਦਾ ਐਨਕਾਊਂਟਰ 17 ਘੰਟੇ ਚੱਲਦਾ ਰਿਹਾ। 1000 ਦੇ ਕਰੀਬ ਪੁਲਸੀਏ ਉਸ ਉੱਤੇ ਗੋਲੀਆਂ ਚਲਾਉਂਦੇ ਰਹੇ ਅਤੇ 40,000 ਦੇ ਕਰੀਬ ਰੌਂਦ ਫਾਇਰ ਕੀਤੇ ਗਏ। ਪਰ ਇੱਕ ਬੰਦੇ ਨਾਲ ਇੰਨੇ ਬੰਦਿਆਂ ਦਾ ਵੈਰ ਕਿਉਂ ਤੇ ਕਿਵੇਂ ਪੈ ਗਿਆ? ਇਹ ਕਹਾਣੀ ਹੈ ਗੁਜਰਾਤ ਪਾਕਿਸਤਾਨ ਦੇ ਰਹਿਣ ਵਾਲੇ ਫੈਜ਼ਲ ਹੰਜ ਉਰਫ ਫੈਜ਼ਲ ਜੱਟ ਦੀ। 10 ਸਾਲ ਯੂਨਾਨ 'ਚ ਰਹਿਣ ਤੋਂ ਬਾਅਦ ਉਹ ਆਪਣੇ ਵਤਨ ਪਾਕਿਸਤਾਨ ਪਰਤਿਆ। ਮੁੜਦੇ ਸਾਰ ਉਸਦੇ ਬੇਲੀਆਂ ਨੇ ਉਸ ਨੂੰ ਨਸ਼ਾ ਵੇਚਣ ਦੇ ਕੰਮ ਬਾਰੇ ਦੱਸਿਆ ਅਤੇ ਫੈਜ਼ਲ ਜੱਟ ਵੀ ਇਸੇ ਕੰਮ 'ਚ ਪੈ ਗਿਆ। ਇਸ ਦਾ ਨਫਾ ਨੁਕਸਾਨ ਨਹੀਂ ਵੇਖਿਆ ਤੇ ਕਈ ਪਿੰਡਾਂ ਦੇ ਮੁੰਡਿਆਂ ਨੂੰ ਨਸ਼ੇ ਤੇ ਲਗਾ ਦਿੱਤਾ। ਪੈਸਾ ਇੰਨਾ ਕਮਾਇਆ ਕਿ ਅੱਗ ਲਾਇਆ ਨਹੀਂ ਸੀ ਮੁੱਕਦਾ। ਫੈਜ਼ਲ ਜੱਟ ਦੇ ਕਮਾਏ ਸਿੱਕਿਆਂ ਦੀ ਖਣਕ ਸਰਕਾਰੀ ਅਦਾਰਿਆਂ, ਹਕੂਮਤਾਂ ਅਤੇ ਪੁਲਿਸ ਤੱਕ ਪਹੁੰਚ ਗਈ। ਉਸ ਦਾ ਕੰਮ ਚੱਲਦਾ ਰਹੇ, ਇਸ ਕਰਕੇ ਉਸ ਨੇ ਪੁਲਿਸ ਨੂੰ ਹਰ ਮਹੀਨੇ ਕੁਝ ਪੈਸੇ ਪਹੁੰਚਾਉਣੇ ਸ਼ੁਰੂ ਕਰ ਦਿੱਤੇ। ਮੋਟਾ ਪੈਸਾ, ਵੱਡੇ ਲੋਕਾਂ ਨਾਲ ਉੱਠਣੀ ਬੈਠਣੀ ਤੇ ਜੱਟਾਂ ਵਰਗੀ ਟੌਰ। ਫੈਜ਼ਲ ਕੁਝ ਹੀ ਦਿਨਾਂ ਵਿੱਚ ਇੱਕ ਲੋਕਲ ਹੀਰੋ ਬਣ ਗਿਆ ਅਤੇ ਲੋਕ ਉਸ ਦੀਆਂ ਗੱਲਾਂ ਕਰਨ ਲੱਗ ਪਏ। ਪਰ ਫਿਰ ਆਇਆ ਇੱਕ ਕਾਲਾ ਦੌਰ, ਜਦੋਂ ਉਸ ਦੇ ਕੰਮ ਵਿੱਚ ਘਾਟਾ ਪੈਣਾ ਸ਼ੁਰੂ ਹੋਇਆ, ਜਦੋਂ ਉਸ ਦੇ ਖੁਦ ਦੇ ਸਾਥੀ ਉਸ ਦਾ ਮਾਲ ਪੁਲਿਸ ਨੂੰ ਫੜਾ ਦਿੰਦੇ, ਜਦੋਂ ਉਸ ਦਾ ਖੁਦ ਦਾ ਇੱਕ ਚਾਹੁਣ ਵਾਲਾ ਉਸ ਦਾ ਹੀ ਦੁਸ਼ਮਣ ਅਤੇ ਕੰਪੀਟੀਟਰ ਬਣ ਗਿਆ। ਫੈਸਲ ਦੀ ਅੰਮੀ ਦੇ ਮੁਤਾਬਕ ਫੈਸਲ ਇਸ ਨਸ਼ੇ ਦੇ ਧੰਦੇ ਚੋਂ ਨਿਕਲਣਾ ਚਾਹੁੰਦਾ ਸੀ। ਫੈਜ਼ਲ ਜੱਟ ਤੇ ਇਹ ਵੀ ਇਲਜ਼ਾਮ ਲੱਗਿਆ ਕਿ ਉਸਨੇ ਪੰਜਾਬ ਪਾਕਿਸਤਾਨ ਦੀ ਐਲੀਟ ਟਾਸਕ ਫੋਰਸ ਦੇ ਇੱਕ ਮੁਲਾਜ਼ਮ ਨੂੰ ਮਾਰਿਆ ਸੀ ਅਤੇ ਦੂਜੇ ਨੂੰ ਬੁਰੇ ਤਰੀਕੇ ਜ਼ਖਮੀ ਕੀਤਾ ਸੀ। ਹਾਲਾਂਕਿ ਫੈਜ਼ਲ ਅਖੀਰ ਤੱਕ ਕਹਿੰਦਾ ਰਿਹਾ ਕਿ ਆਰੋਪ ਝੂਠੇ ਨੇ ਅਤੇ ਪੁਲਿਸ ਨੇ ਆਪ ਆਪਣਾ ਬੰਦਾ ਮਾਰ ਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਦੀ ਮੌਤ ਦਾ ਬਦਲਾ ਲੈਣ ਲਈ ਪੁਲਿਸ ਨੂੰ ਸੂਹ ਮਿਲੀ ਕਿ ਫੈਜ਼ਲ ਜੱਟ ਆਪਣੇ ਭਤੀਜੇ ਤੇ ਦੋ ਹੋਰ ਸਾਥੀਆਂ ਦੇ ਨਾਲ ਆਪਣੇ ਘਰ ਵਿੱਚ ਲੁਕਿਆ ਹੋਇਆ ਹੈ। ਪੁਲਿਸ ਨੇ ਫੈਜ਼ਲ ਦੇ ਘਰ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫੈਜ਼ਲ ਜੱਟ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਪਰ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਇਹ ਮੁਕਾਬਲਾ 17 ਘੰਟੇ ਚੱਲੇਗਾ। ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ 1000 ਦੇ ਕਰੀਬ ਪੁਲਸੀਏ ਵੱਖ-ਵੱਖ ਥਾਵਾਂ ਤੋਂ ਉਸ ਦੇ ਘਰ ਤੇ ਗੋਲੀਆਂ ਚਲਾਉਂਦੇ ਰਹਿਣਗੇ। ਹੈਲੀਕਾਪਟਰ ਤੱਕ ਬੁਲਾਏ ਗਏ ਅਤੇ ਉਸ ਦੀ ਘਰ ਦੀ ਛੱਤ ਤੇ ਵੀ ਨਾ ਜਾਣੇ ਕਿੰਨੇ ਹਜ਼ਾਰ ਰੌਂਦ ਫਾਇਰ ਕੀਤੇ ਗਏ। ਜਦ ਅਖੀਰ ਘਰ ਵਿੱਚੋਂ ਗੋਲੀਆਂ ਚੱਲਣੀਆਂ ਬੰਦ ਹੋ ਗਈਆਂ ਤਾਂ ਪੁਲਿਸ ਨੇ ਫੈਜ਼ਲ ਜੱਟ, ਉਸ ਦੇ ਭਤੀਜੇ ਅਤੇ ਦੋ ਹੋਰ ਸਾਥੀਆਂ ਦੀ ਲਾਸ਼ ਨੂੰ ਬਾਹਰ ਕੱਢਿਆ। ਮੁਕਾਬਲੇ ਤੋਂ ਬਾਅਦ ਘਰ ਦੀ ਕੋਈ ਵੀ ਦੀਵਾਰ ਐਸੀ ਨਹੀਂ ਸੀ ਜਿਸ ਵਿੱਚ ਸੁਰਾਖ ਨਾ ਹੋਏ ਹੋਣ। ਪਿੰਡ ਵਾਲੇ ਵੀ ਗੋਲੀਆਂ ਦੀ ਆਵਾਜ਼ ਸੁਣ ਬੋਲੇ ਹੋ ਗਏ। ਜਾਂਦਾ ਜਾਂਦਾ ਫੈਜ਼ਲ ਜੱਟ ਇਹ ਕਹਿ ਗਿਆ, ਇਸ ਕਹਾਣੀ ਨੂੰ ਦੱਸਣ ਪਿੱਛੇ ਮਕਸਦ ਆਹੀ ਹੈ ਕਿ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ ਹੈ, ਭਾਵੇਂ ਉਹ ਕੰਮ ਇੱਕ ਵਾਰ ਕੀਤਾ ਹੋਵੇ ਜਾਂ ਹਜ਼ਾਰ ਵਾਰ। ਇਸ ਵੀਡੀਓ ਵਿੱਚ ਫੈਜ਼ਲ ਜੱਟ ਬਾਰੇ ਦੱਸੀ ਕੱਲੀ ਕੱਲੀ ਗੱਲ ਸੋਸ਼ਲ ਮੀਡੀਆ ਦੇ ਵੱਖਰੇ ਵੱਖਰੇ ਪਲੇਟਫਾਰਮਾਂ ਤੋਂ ਲਈ ਗਈ ਹੈ ਅਤੇ ਜ਼ਰੂਰੀ ਨਹੀਂ ਕਿ ਇਹ ਬਿਲਕੁਲ ਸਹੀ ਹੋਵੇ। ਜੇ ਮੈਂ ਨੱਸਿਆ ਤਾਂ ਮੈਨੂੰ ਜੱਟ ਨਾ ਆਖਿਓ। ਇਹ ਆਵਾਜ਼ ਤੇ ਡਾਇਲੌਗ ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੀਆਂ ਰੀਲਾਂ ਤੇ ਚਲਾਈ ਜਾ ਰਹੀ ਹੈ। ਇਹ ਆਵਾਜ਼ ਹੈ ਗੁਜਰਾਤ ਦੇ ਰਹਿਣ ਵਾਲੇ ਫੈਜ਼ਲ ਜੱਟ ਦੀ, ਜਿਸ ਦਾ ਐਨਕਾਊਂਟਰ 17 ਘੰਟੇ ਚੱਲਦਾ ਰਿਹਾ। 1000 ਦੇ ਕਰੀਬ ਪੁਲਸੀਏ ਉਸ ਉੱਤੇ ਗੋਲੀਆਂ ਚਲਾਉਂਦੇ ਰਹੇ ਅਤੇ 40,000 ਦੇ ਕਰੀਬ ਰੌਂਦ ਫਾਇਰ ਕੀਤੇ ਗਏ। ਪਰ ਇੱਕ ਬੰਦੇ ਨਾਲ ਇੰਨੇ ਬੰਦਿਆਂ ਦਾ ਵੈਰ ਕਿਉਂ ਤੇ ਕਿਵੇਂ ਪੈ ਗਿਆ? ਇਹ ਕਹਾਣੀ ਹੈ ਗੁਜਰਾਤ ਪਾਕਿਸਤਾਨ ਦੇ ਰਹਿਣ ਵਾਲੇ ਫੈਜ਼ਲ ਹੰਜ ਉਰਫ ਫੈਜ਼ਲ ਜੱਟ ਦੀ। 10 ਸਾਲ ਯੂਨਾਨ 'ਚ ਰਹਿਣ ਤੋਂ ਬਾਅਦ ਉਹ ਆਪਣੇ ਵਤਨ ਪਾਕਿਸਤਾਨ ਪਰਤਿਆ। ਮੁੜਦੇ ਸਾਰ ਉਸਦੇ ਬੇਲੀਆਂ ਨੇ ਉਸ ਨੂੰ ਨਸ਼ਾ ਵੇਚਣ ਦੇ ਕੰਮ ਬਾਰੇ ਦੱਸਿਆ ਅਤੇ ਫੈਜ਼ਲ ਜੱਟ ਵੀ ਇਸੇ ਕੰਮ 'ਚ ਪੈ ਗਿਆ। ਇਸ ਦਾ ਨਫਾ ਨੁਕਸਾਨ ਨਹੀਂ ਵੇਖਿਆ ਤੇ ਕਈ ਪਿੰਡਾਂ ਦੇ ਮੁੰਡਿਆਂ ਨੂੰ ਨਸ਼ੇ ਤੇ ਲਗਾ ਦਿੱਤਾ। ਪੈਸਾ ਇੰਨਾ ਕਮਾਇਆ ਕਿ ਅੱਗ ਲਾਇਆ ਨਹੀਂ ਸੀ ਮੁੱਕਦਾ। ਫੈਜ਼ਲ ਜੱਟ ਦੇ ਕਮਾਏ ਸਿੱਕਿਆਂ ਦੀ ਖਣਕ ਸਰਕਾਰੀ ਅਦਾਰਿਆਂ, ਹਕੂਮਤਾਂ ਅਤੇ ਪੁਲਿਸ ਤੱਕ ਪਹੁੰਚ ਗਈ। ਉਸ ਦਾ ਕੰਮ ਚੱਲਦਾ ਰਹੇ, ਇਸ ਕਰਕੇ ਉਸ ਨੇ ਪੁਲਿਸ ਨੂੰ ਹਰ ਮਹੀਨੇ ਕੁਝ ਪੈਸੇ ਪਹੁੰਚਾਉਣੇ ਸ਼ੁਰੂ ਕਰ ਦਿੱਤੇ। ਮੋਟਾ ਪੈਸਾ, ਵੱਡੇ ਲੋਕਾਂ ਨਾਲ ਉੱਠਣੀ ਬੈਠਣੀ ਤੇ ਜੱਟਾਂ ਵਰਗੀ ਟੌਰ। ਫੈਜ਼ਲ ਕੁਝ ਹੀ ਦਿਨਾਂ ਵਿੱਚ ਇੱਕ ਲੋਕਲ ਹੀਰੋ ਬਣ ਗਿਆ ਅਤੇ ਲੋਕ ਉਸ ਦੀਆਂ ਗੱਲਾਂ ਕਰਨ ਲੱਗ ਪਏ। ਪਰ ਫਿਰ ਆਇਆ ਇੱਕ ਕਾਲਾ ਦੌਰ, ਜਦੋਂ ਉਸ ਦੇ ਕੰਮ ਵਿੱਚ ਘਾਟਾ ਪੈਣਾ ਸ਼ੁਰੂ ਹੋਇਆ, ਜਦੋਂ ਉਸ ਦੇ ਖੁਦ ਦੇ ਸਾਥੀ ਉਸ ਦਾ ਮਾਲ ਪੁਲਿਸ ਨੂੰ ਫੜਾ ਦਿੰਦੇ, ਜਦੋਂ ਉਸ ਦਾ ਖੁਦ ਦਾ ਇੱਕ ਚਾਹੁਣ ਵਾਲਾ ਉਸ ਦਾ ਹੀ ਦੁਸ਼ਮਣ ਅਤੇ ਕੰਪੀਟੀਟਰ ਬਣ ਗਿਆ। ਫੈਸਲ ਦੀ ਅੰਮੀ ਦੇ ਮੁਤਾਬਕ ਫੈਸਲ ਇਸ ਨਸ਼ੇ ਦੇ ਧੰਦੇ ਚੋਂ ਨਿਕਲਣਾ ਚਾਹੁੰਦਾ ਸੀ। ਫੈਜ਼ਲ ਜੱਟ ਤੇ ਇਹ ਵੀ ਇਲਜ਼ਾਮ ਲੱਗਿਆ ਕਿ ਉਸਨੇ ਪੰਜਾਬ ਪਾਕਿਸਤਾਨ ਦੀ ਐਲੀਟ ਟਾਸਕ ਫੋਰਸ ਦੇ ਇੱਕ ਮੁਲਾਜ਼ਮ ਨੂੰ ਮਾਰਿਆ ਸੀ ਅਤੇ ਦੂਜੇ ਨੂੰ ਬੁਰੇ ਤਰੀਕੇ ਜ਼ਖਮੀ ਕੀਤਾ ਸੀ। ਹਾਲਾਂਕਿ ਫੈਜ਼ਲ ਅਖੀਰ ਤੱਕ ਕਹਿੰਦਾ ਰਿਹਾ ਕਿ ਆਰੋਪ ਝੂਠੇ ਨੇ ਅਤੇ ਪੁਲਿਸ ਨੇ ਆਪ ਆਪਣਾ ਬੰਦਾ ਮਾਰ ਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਦੀ ਮੌਤ ਦਾ ਬਦਲਾ ਲੈਣ ਲਈ ਪੁਲਿਸ ਨੂੰ ਸੂਹ ਮਿਲੀ ਕਿ ਫੈਜ਼ਲ ਜੱਟ ਆਪਣੇ ਭਤੀਜੇ ਤੇ ਦੋ ਹੋਰ ਸਾਥੀਆਂ ਦੇ ਨਾਲ ਆਪਣੇ ਘਰ ਵਿੱਚ ਲੁਕਿਆ ਹੋਇਆ ਹੈ। ਪੁਲਿਸ ਨੇ ਫੈਜ਼ਲ ਦੇ ਘਰ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫੈਜ਼ਲ ਜੱਟ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਪਰ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਇਹ ਮੁਕਾਬਲਾ 17 ਘੰਟੇ ਚੱਲੇਗਾ। ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ 1000 ਦੇ ਕਰੀਬ ਪੁਲਸੀਏ ਵੱਖ-ਵੱਖ ਥਾਵਾਂ ਤੋਂ ਉਸ ਦੇ ਘਰ ਤੇ ਗੋਲੀਆਂ ਚਲਾਉਂਦੇ ਰਹਿਣਗੇ। ਹੈਲੀਕਾਪਟਰ ਤੱਕ ਬੁਲਾਏ ਗਏ ਅਤੇ ਉਸ ਦੀ ਘਰ ਦੀ ਛੱਤ ਤੇ ਵੀ ਨਾ ਜਾਣੇ ਕਿੰਨੇ ਹਜ਼ਾਰ ਰੌਂਦ ਫਾਇਰ ਕੀਤੇ ਗਏ। ਜਦ ਅਖੀਰ ਘਰ ਵਿੱਚੋਂ ਗੋਲੀਆਂ ਚੱਲਣੀਆਂ ਬੰਦ ਹੋ ਗਈਆਂ ਤਾਂ ਪੁਲਿਸ ਨੇ ਫੈਜ਼ਲ ਜੱਟ, ਉਸ ਦੇ ਭਤੀਜੇ ਅਤੇ ਦੋ ਹੋਰ ਸਾਥੀਆਂ ਦੀ ਲਾਸ਼ ਨੂੰ ਬਾਹਰ ਕੱਢਿਆ। ਮੁਕਾਬਲੇ ਤੋਂ ਬਾਅਦ ਘਰ ਦੀ ਕੋਈ ਵੀ ਦੀਵਾਰ ਐਸੀ ਨਹੀਂ ਸੀ ਜਿਸ ਵਿੱਚ ਸੁਰਾਖ ਨਾ ਹੋਏ ਹੋਣ। ਪਿੰਡ ਵਾਲੇ ਵੀ ਗੋਲੀਆਂ ਦੀ ਆਵਾਜ਼ ਸੁਣ ਬੋਲੇ ਹੋ ਗਏ। ਜਾਂਦਾ ਜਾਂਦਾ ਫੈਜ਼ਲ ਜੱਟ ਇਹ ਕਹਿ ਗਿਆ, ਇਸ ਕਹਾਣੀ ਨੂੰ ਦੱਸਣ ਪਿੱਛੇ ਮਕਸਦ ਆਹੀ ਹੈ ਕਿ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ ਹੈ, ਭਾਵੇਂ ਉਹ ਕੰਮ ਇੱਕ ਵਾਰ ਕੀਤਾ ਹੋਵੇ ਜਾਂ ਹਜ਼ਾਰ ਵਾਰ। ਇਸ ਵੀਡੀਓ ਵਿੱਚ ਫੈਜ਼ਲ ਜੱਟ ਬਾਰੇ ਦੱਸੀ ਕੱਲੀ ਕੱਲੀ ਗੱਲ ਸੋਸ਼ਲ ਮੀਡੀਆ ਦੇ ਵੱਖਰੇ ਵੱਖਰੇ ਪਲੇਟਫਾਰਮਾਂ ਤੋਂ ਲਈ ਗਈ ਹੈ ਅਤੇ ਜ਼ਰੂਰੀ ਨਹੀਂ ਕਿ ਇਹ ਬਿਲਕੁਲ ਸਹੀ ਹੋਵੇ। ਜੇ ਮੈਂ ਨੱਸਿਆ ਤਾਂ ਮੈਨੂੰ ਜੱਟ ਨਾ ਆਖਿਓ। ਇਹ ਆਵਾਜ਼ ਤੇ ਡਾਇਲੌਗ ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੀਆਂ ਰੀਲਾਂ ਤੇ ਚਲਾਈ ਜਾ ਰਹੀ ਹੈ। ਇਹ ਆਵਾਜ਼ ਹੈ ਗੁਜਰਾਤ ਦੇ ਰਹਿਣ ਵਾਲੇ ਫੈਜ਼ਲ ਜੱਟ ਦੀ, ਜਿਸ ਦਾ ਐਨਕਾਊਂਟਰ 17 ਘੰਟੇ ਚੱਲਦਾ ਰਿਹਾ। 1000 ਦੇ ਕਰੀਬ ਪੁਲਸੀਏ ਉਸ ਉੱਤੇ ਗੋਲੀਆਂ ਚਲਾਉਂਦੇ ਰਹੇ ਅਤੇ 40,000 ਦੇ ਕਰੀਬ ਰੌਂਦ ਫਾਇਰ ਕੀਤੇ ਗਏ। ਪਰ ਇੱਕ ਬੰਦੇ ਨਾਲ ਇੰਨੇ ਬੰਦਿਆਂ ਦਾ ਵੈਰ ਕਿਉਂ ਤੇ ਕਿਵੇਂ ਪੈ ਗਿਆ? ਇਹ ਕਹਾਣੀ ਹੈ ਗੁਜਰਾਤ ਪਾਕਿਸਤਾਨ ਦੇ ਰਹਿਣ ਵਾਲੇ ਫੈਜ਼ਲ ਹੰਜ ਉਰਫ ਫੈਜ਼ਲ ਜੱਟ ਦੀ। 10 ਸਾਲ ਯੂਨਾਨ 'ਚ ਰਹਿਣ ਤੋਂ ਬਾਅਦ ਉਹ ਆਪਣੇ ਵਤਨ ਪਾਕਿਸਤਾਨ ਪਰਤਿਆ। ਮੁੜਦੇ ਸਾਰ ਉਸਦੇ ਬੇਲੀਆਂ ਨੇ ਉਸ ਨੂੰ ਨਸ਼ਾ ਵੇਚਣ ਦੇ ਕੰਮ ਬਾਰੇ ਦੱਸਿਆ ਅਤੇ ਫੈਜ਼ਲ ਜੱਟ ਵੀ ਇਸੇ ਕੰਮ 'ਚ ਪੈ ਗਿਆ। ਇਸ ਦਾ ਨਫਾ ਨੁਕਸਾਨ ਨਹੀਂ ਵੇਖਿਆ ਤੇ ਕਈ ਪਿੰਡਾਂ ਦੇ ਮੁੰਡਿਆਂ ਨੂੰ ਨਸ਼ੇ ਤੇ ਲਗਾ ਦਿੱਤਾ। ਪੈਸਾ ਇੰਨਾ ਕਮਾਇਆ ਕਿ ਅੱਗ ਲਾਇਆ ਨਹੀਂ ਸੀ ਮੁੱਕਦਾ। ਫੈਜ਼ਲ ਜੱਟ ਦੇ ਕਮਾਏ ਸਿੱਕਿਆਂ ਦੀ ਖਣਕ ਸਰਕਾਰੀ ਅਦਾਰਿਆਂ, ਹਕੂਮਤਾਂ ਅਤੇ ਪੁਲਿਸ ਤੱਕ ਪਹੁੰਚ ਗਈ। ਉਸ ਦਾ ਕੰਮ ਚੱਲਦਾ ਰਹੇ, ਇਸ ਕਰਕੇ ਉਸ ਨੇ ਪੁਲਿਸ ਨੂੰ ਹਰ ਮਹੀਨੇ ਕੁਝ ਪੈਸੇ ਪਹੁੰਚਾਉਣੇ ਸ਼ੁਰੂ ਕਰ ਦਿੱਤੇ। ਮੋਟਾ ਪੈਸਾ, ਵੱਡੇ ਲੋਕਾਂ ਨਾਲ ਉੱਠਣੀ ਬੈਠਣੀ ਤੇ ਜੱਟਾਂ ਵਰਗੀ ਟੌਰ। ਫੈਜ਼ਲ ਕੁਝ ਹੀ ਦਿਨਾਂ ਵਿੱਚ ਇੱਕ ਲੋਕਲ ਹੀਰੋ ਬਣ ਗਿਆ ਅਤੇ ਲੋਕ ਉਸ ਦੀਆਂ ਗੱਲਾਂ ਕਰਨ ਲੱਗ ਪਏ। ਪਰ ਫਿਰ ਆਇਆ ਇੱਕ ਕਾਲਾ ਦੌਰ, ਜਦੋਂ ਉਸ ਦੇ ਕੰਮ ਵਿੱਚ ਘਾਟਾ ਪੈਣਾ ਸ਼ੁਰੂ ਹੋਇਆ, ਜਦੋਂ ਉਸ ਦੇ ਖੁਦ ਦੇ ਸਾਥੀ ਉਸ ਦਾ ਮਾਲ ਪੁਲਿਸ ਨੂੰ ਫੜਾ ਦਿੰਦੇ, ਜਦੋਂ ਉਸ ਦਾ ਖੁਦ ਦਾ ਇੱਕ ਚਾਹੁਣ ਵਾਲਾ ਉਸ ਦਾ ਹੀ ਦੁਸ਼ਮਣ ਅਤੇ ਕੰਪੀਟੀਟਰ ਬਣ ਗਿਆ। ਫੈਸਲ ਦੀ ਅੰਮੀ ਦੇ ਮੁਤਾਬਕ ਫੈਸਲ ਇਸ ਨਸ਼ੇ ਦੇ ਧੰਦੇ ਚੋਂ ਨਿਕਲਣਾ ਚਾਹੁੰਦਾ ਸੀ। ਫੈਜ਼ਲ ਜੱਟ ਤੇ ਇਹ ਵੀ ਇਲਜ਼ਾਮ ਲੱਗਿਆ ਕਿ ਉਸਨੇ ਪੰਜਾਬ ਪਾਕਿਸਤਾਨ ਦੀ ਐਲੀਟ ਟਾਸਕ ਫੋਰਸ ਦੇ ਇੱਕ ਮੁਲਾਜ਼ਮ ਨੂੰ ਮਾਰਿਆ ਸੀ ਅਤੇ ਦੂਜੇ ਨੂੰ ਬੁਰੇ ਤਰੀਕੇ ਜ਼ਖਮੀ ਕੀਤਾ ਸੀ। ਹਾਲਾਂਕਿ ਫੈਜ਼ਲ ਅਖੀਰ ਤੱਕ ਕਹਿੰਦਾ ਰਿਹਾ ਕਿ ਆਰੋਪ ਝੂਠੇ ਨੇ ਅਤੇ ਪੁਲਿਸ ਨੇ ਆਪ ਆਪਣਾ ਬੰਦਾ ਮਾਰ ਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਦੀ ਮੌਤ ਦਾ ਬਦਲਾ ਲੈਣ ਲਈ ਪੁਲਿਸ ਨੂੰ ਸੂਹ ਮਿਲੀ ਕਿ ਫੈਜ਼ਲ ਜੱਟ ਆਪਣੇ ਭਤੀਜੇ ਤੇ ਦੋ ਹੋਰ ਸਾਥੀਆਂ ਦੇ ਨਾਲ ਆਪਣੇ ਘਰ ਵਿੱਚ ਲੁਕਿਆ ਹੋਇਆ ਹੈ। ਪੁਲਿਸ ਨੇ ਫੈਜ਼ਲ ਦੇ ਘਰ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫੈਜ਼ਲ ਜੱਟ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਪਰ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਇਹ ਮੁਕਾਬਲਾ 17 ਘੰਟੇ ਚੱਲੇਗਾ। ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ 1000 ਦੇ ਕਰੀਬ ਪੁਲਸੀਏ ਵੱਖ-ਵੱਖ ਥਾਵਾਂ ਤੋਂ ਉਸ ਦੇ ਘਰ ਤੇ ਗੋਲੀਆਂ ਚਲਾਉਂਦੇ ਰਹਿਣਗੇ। ਹੈਲੀਕਾਪਟਰ ਤੱਕ ਬੁਲਾਏ ਗਏ ਅਤੇ ਉਸ ਦੀ ਘਰ ਦੀ ਛੱਤ ਤੇ ਵੀ ਨਾ ਜਾਣੇ ਕਿੰਨੇ ਹਜ਼ਾਰ ਰੌਂਦ ਫਾਇਰ ਕੀਤੇ ਗਏ। ਜਦ ਅਖੀਰ ਘਰ ਵਿੱਚੋਂ ਗੋਲੀਆਂ ਚੱਲਣੀਆਂ ਬੰਦ ਹੋ ਗਈਆਂ ਤਾਂ ਪੁਲਿਸ ਨੇ ਫੈਜ਼ਲ ਜੱਟ, ਉਸ ਦੇ ਭਤੀਜੇ ਅਤੇ ਦੋ ਹੋਰ ਸਾਥੀਆਂ ਦੀ ਲਾਸ਼ ਨੂੰ ਬਾਹਰ ਕੱਢਿਆ। ਮੁਕਾਬਲੇ ਤੋਂ ਬਾਅਦ ਘਰ ਦੀ ਕੋਈ ਵੀ ਦੀਵਾਰ ਐਸੀ ਨਹੀਂ ਸੀ ਜਿਸ ਵਿੱਚ ਸੁਰਾਖ ਨਾ ਹੋਏ ਹੋਣ। ਪਿੰਡ ਵਾਲੇ ਵੀ ਗੋਲੀਆਂ ਦੀ ਆਵਾਜ਼ ਸੁਣ ਬੋਲੇ ਹੋ ਗਏ। ਜਾਂਦਾ ਜਾਂਦਾ ਫੈਜ਼ਲ ਜੱਟ ਇਹ ਕਹਿ ਗਿਆ, ਇਸ ਕਹਾਣੀ ਨੂੰ ਦੱਸਣ ਪਿੱਛੇ ਮਕਸਦ ਆਹੀ ਹੈ ਕਿ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ ਹੈ, ਭਾਵੇਂ ਉਹ ਕੰਮ ਇੱਕ ਵਾਰ ਕੀਤਾ ਹੋਵੇ ਜਾਂ ਹਜ਼ਾਰ ਵਾਰ। ਇਸ ਵੀਡੀਓ ਵਿੱਚ ਫੈਜ਼ਲ ਜੱਟ ਬਾਰੇ ਦੱਸੀ ਕੱਲੀ ਕੱਲੀ ਗੱਲ ਸੋਸ਼ਲ ਮੀਡੀਆ ਦੇ ਵੱਖਰੇ ਵੱਖਰੇ ਪਲੇਟਫਾਰਮਾਂ ਤੋਂ ਲਈ ਗਈ ਹੈ ਅਤੇ ਜ਼ਰੂਰੀ ਨਹੀਂ ਕਿ ਇਹ ਬਿਲਕੁਲ ਸਹੀ ਹੋਵੇ। ਜੇ ਮੈਂ ਨੱਸਿਆ ਤਾਂ ਮੈਨੂੰ ਜੱਟ ਨਾ ਆਖਿਓ। ਇਹ ਆਵਾਜ਼ ਤੇ ਡਾਇਲੌਗ ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੀਆਂ ਰੀਲਾਂ ਤੇ ਚਲਾਈ ਜਾ ਰਹੀ ਹੈ। ਇਹ ਆਵਾਜ਼ ਹੈ ਗੁਜਰਾਤ ਦੇ ਰਹਿਣ ਵਾਲੇ ਫੈਜ਼ਲ ਜੱਟ ਦੀ, ਜਿਸ ਦਾ ਐਨਕਾਊਂਟਰ 17 ਘੰਟੇ ਚੱਲਦਾ ਰਿਹਾ। 1000 ਦੇ ਕਰੀਬ ਪੁਲਸੀਏ ਉਸ ਉੱਤੇ ਗੋਲੀਆਂ ਚਲਾਉਂਦੇ ਰਹੇ ਅਤੇ 40,000 ਦੇ ਕਰੀਬ ਰੌਂਦ ਫਾਇਰ ਕੀਤੇ ਗਏ। ਪਰ ਇੱਕ ਬੰਦੇ ਨਾਲ ਇੰਨੇ ਬੰਦਿਆਂ ਦਾ ਵੈਰ ਕਿਉਂ ਤੇ ਕਿਵੇਂ ਪੈ ਗਿਆ? ਇਹ ਕਹਾਣੀ ਹੈ ਗੁਜਰਾਤ ਪਾਕਿਸਤਾਨ ਦੇ ਰਹਿਣ ਵਾਲੇ ਫੈਜ਼ਲ ਹੰਜ ਉਰਫ ਫੈਜ਼ਲ ਜੱਟ ਦੀ। 10 ਸਾਲ ਯੂਨਾਨ 'ਚ ਰਹਿਣ ਤੋਂ ਬਾਅਦ ਉਹ ਆਪਣੇ ਵਤਨ ਪਾਕਿਸਤਾਨ ਪਰਤਿਆ। ਮੁੜਦੇ ਸਾਰ ਉਸਦੇ ਬੇਲੀਆਂ ਨੇ ਉਸ ਨੂੰ ਨਸ਼ਾ ਵੇਚਣ ਦੇ ਕੰਮ ਬਾਰੇ ਦੱਸਿਆ ਅਤੇ ਫੈਜ਼ਲ ਜੱਟ ਵੀ ਇਸੇ ਕੰਮ 'ਚ ਪੈ ਗਿਆ। ਇਸ ਦਾ ਨਫਾ ਨੁਕਸਾਨ ਨਹੀਂ ਵੇਖਿਆ ਤੇ ਕਈ ਪਿੰਡਾਂ ਦੇ ਮੁੰਡਿਆਂ ਨੂੰ ਨਸ਼ੇ ਤੇ ਲਗਾ ਦਿੱਤਾ। ਪੈਸਾ ਇੰਨਾ ਕਮਾਇਆ ਕਿ ਅੱਗ ਲਾਇਆ ਨਹੀਂ ਸੀ ਮੁੱਕਦਾ। ਫੈਜ਼ਲ ਜੱਟ ਦੇ ਕਮਾਏ ਸਿੱਕਿਆਂ ਦੀ ਖਣਕ ਸਰਕਾਰੀ ਅਦਾਰਿਆਂ, ਹਕੂਮਤਾਂ ਅਤੇ ਪੁਲਿਸ ਤੱਕ ਪਹੁੰਚ ਗਈ। ਉਸ ਦਾ ਕੰਮ ਚੱਲਦਾ ਰਹੇ, ਇਸ ਕਰਕੇ ਉਸ ਨੇ ਪੁਲਿਸ ਨੂੰ ਹਰ ਮਹੀਨੇ ਕੁਝ ਪੈਸੇ ਪਹੁੰਚਾਉਣੇ ਸ਼ੁਰੂ ਕਰ ਦਿੱਤੇ। ਮੋਟਾ ਪੈਸਾ, ਵੱਡੇ ਲੋਕਾਂ ਨਾਲ ਉੱਠਣੀ ਬੈਠਣੀ ਤੇ ਜੱਟਾਂ ਵਰਗੀ ਟੌਰ। ਫੈਜ਼ਲ ਕੁਝ ਹੀ ਦਿਨਾਂ ਵਿੱਚ ਇੱਕ ਲੋਕਲ ਹੀਰੋ ਬਣ ਗਿਆ ਅਤੇ ਲੋਕ ਉਸ ਦੀਆਂ ਗੱਲਾਂ ਕਰਨ ਲੱਗ ਪਏ। ਪਰ ਫਿਰ ਆਇਆ ਇੱਕ ਕਾਲਾ ਦੌਰ, ਜਦੋਂ ਉਸ ਦੇ ਕੰਮ ਵਿੱਚ ਘਾਟਾ ਪੈਣਾ ਸ਼ੁਰੂ ਹੋਇਆ, ਜਦੋਂ ਉਸ ਦੇ ਖੁਦ ਦੇ ਸਾਥੀ ਉਸ ਦਾ ਮਾਲ ਪੁਲਿਸ ਨੂੰ ਫੜਾ ਦਿੰਦੇ, ਜਦੋਂ ਉਸ ਦਾ ਖੁਦ ਦਾ ਇੱਕ ਚਾਹੁਣ ਵਾਲਾ ਉਸ ਦਾ ਹੀ ਦੁਸ਼ਮਣ ਅਤੇ ਕੰਪੀਟੀਟਰ ਬਣ ਗਿਆ। ਫੈਸਲ ਦੀ ਅੰਮੀ ਦੇ ਮੁਤਾਬਕ ਫੈਸਲ ਇਸ ਨਸ਼ੇ ਦੇ ਧੰਦੇ ਚੋਂ ਨਿਕਲਣਾ ਚਾਹੁੰਦਾ ਸੀ। ਫੈਜ਼ਲ ਜੱਟ ਤੇ ਇਹ ਵੀ ਇਲਜ਼ਾਮ ਲੱਗਿਆ ਕਿ ਉਸਨੇ ਪੰਜਾਬ ਪਾਕਿਸਤਾਨ ਦੀ ਐਲੀਟ ਟਾਸਕ ਫੋਰਸ ਦੇ ਇੱਕ ਮੁਲਾਜ਼ਮ ਨੂੰ ਮਾਰਿਆ ਸੀ ਅਤੇ ਦੂਜੇ ਨੂੰ ਬੁਰੇ ਤਰੀਕੇ ਜ਼ਖਮੀ ਕੀਤਾ ਸੀ। ਹਾਲਾਂਕਿ ਫੈਜ਼ਲ ਅਖੀਰ ਤੱਕ ਕਹਿੰਦਾ ਰਿਹਾ ਕਿ ਆਰੋਪ ਝੂਠੇ ਨੇ ਅਤੇ ਪੁਲਿਸ ਨੇ ਆਪ ਆਪਣਾ ਬੰਦਾ ਮਾਰ ਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਦੀ ਮੌਤ ਦਾ ਬਦਲਾ ਲੈਣ ਲਈ ਪੁਲਿਸ ਨੂੰ ਸੂਹ ਮਿਲੀ ਕਿ ਫੈਜ਼ਲ ਜੱਟ ਆਪਣੇ ਭਤੀਜੇ ਤੇ ਦੋ ਹੋਰ ਸਾਥੀਆਂ ਦੇ ਨਾਲ ਆਪਣੇ ਘਰ ਵਿੱਚ ਲੁਕਿਆ ਹੋਇਆ ਹੈ। ਪੁਲਿਸ ਨੇ ਫੈਜ਼ਲ ਦੇ ਘਰ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫੈਜ਼ਲ ਜੱਟ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਪਰ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਇਹ ਮੁਕਾਬਲਾ 17 ਘੰਟੇ ਚੱਲੇਗਾ। ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ 1000 ਦੇ ਕਰੀਬ ਪੁਲਸੀਏ ਵੱਖ-ਵੱਖ ਥਾਵਾਂ ਤੋਂ ਉਸ ਦੇ ਘਰ ਤੇ ਗੋਲੀਆਂ ਚਲਾਉਂਦੇ ਰਹਿਣਗੇ। ਹੈਲੀਕਾਪਟਰ ਤੱਕ ਬੁਲਾਏ ਗਏ ਅਤੇ ਉਸ ਦੀ ਘਰ ਦੀ ਛੱਤ ਤੇ ਵੀ ਨਾ ਜਾਣੇ ਕਿੰਨੇ ਹਜ਼ਾਰ ਰੌਂਦ ਫਾਇਰ ਕੀਤੇ ਗਏ। ਜਦ ਅਖੀਰ ਘਰ ਵਿੱਚੋਂ ਗੋਲੀਆਂ ਚੱਲਣੀਆਂ ਬੰਦ ਹੋ ਗਈਆਂ ਤਾਂ ਪੁਲਿਸ ਨੇ ਫੈਜ਼ਲ ਜੱਟ, ਉਸ ਦੇ ਭਤੀਜੇ ਅਤੇ ਦੋ ਹੋਰ ਸਾਥੀਆਂ ਦੀ ਲਾਸ਼ ਨੂੰ ਬਾਹਰ ਕੱਢਿਆ। ਮੁਕਾਬਲੇ ਤੋਂ ਬਾਅਦ ਘਰ ਦੀ ਕੋਈ ਵੀ ਦੀਵਾਰ ਐਸੀ ਨਹੀਂ ਸੀ ਜਿਸ ਵਿੱਚ ਸੁਰਾਖ ਨਾ ਹੋਏ ਹੋਣ। ਪਿੰਡ ਵਾਲੇ ਵੀ ਗੋਲੀਆਂ ਦੀ ਆਵਾਜ਼ ਸੁਣ ਬੋਲੇ ਹੋ ਗਏ। ਜਾਂਦਾ ਜਾਂਦਾ ਫੈਜ਼ਲ ਜੱਟ ਇਹ ਕਹਿ ਗਿਆ, ਇਸ ਕਹਾਣੀ ਨੂੰ ਦੱਸਣ ਪਿੱਛੇ ਮਕਸਦ ਆਹੀ ਹੈ ਕਿ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ ਹੈ, ਭਾਵੇਂ ਉਹ ਕੰਮ ਇੱਕ ਵਾਰ ਕੀਤਾ ਹੋਵੇ ਜਾਂ ਹਜ਼ਾਰ ਵਾਰ।